ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਅੱਜ ਵਾਲੇ ਸੂਟ ਬਹੁਤ ਹੀ ਘੱਟ ਰੇਟ 'ਚ ਜੀ, ਬਹੁਤ ਪਿਆਰੇ ਸੂਟ ਲੈ ਕੇ ਆਉਂਦੇ ਆ ਜੀ। ਮਸਲੀਨ ਦਾ ਤੁਹਾਨੂੰ ਸੂਟ ਮਿਲੂਗੀ, ਢਾਈ ਮੀਟਰ ਦੀ ਸ਼ਰਟ ਬਹੁਤ ਹੀ ਪਿਆਰੀ, ਪਲੇਨ ਤੁਹਾਨੂੰ ਮੰਡਾਲ ਦੀ ਫੈਬਰਿਕ ਦੀ ਬਾਟਮ ਮਿਲੂਗੀ। ਕਲਰ ਚੈੱਕ ਕਰੋ ਜੀ, ਕਿੰਨਾ ਪਿਆਰਾ ਡਿਜ਼ਾਈਨਰ ਦੁਪੱਟਾ ਰੈਡੀ ਕਰਿਆ ਗਿਆ। ਸੂਟ ਦਾ ਪ੍ਰਾਈਜ਼ ਹੈਗਾ ਜੀ ਸੋਲਾਂ ਸੌ ਪਚਾਨਵੇਂ। ਸੋਲਾਂ ਸੌ ਪਚਾਨਵੇਂ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਜੀ। ਕਲਰ ਚੈੱਕ ਕਰੀ ਜਾਓ ਜੀ, ਬਹੁਤ ਡਿਜ਼ਾਈਨਰ ਸੂਟ ਹੈ ਜੀ। ਕਈ ਮੇਰੀਆਂ ਭੈਣਾਂ ਡਾਰਕ ਕਲਰ ਪਾ ਕੇ ਖੁਸ਼ ਹੈ ਜੀ, ਉਹਨਾਂ ਲਈ ਬਹੁਤ ਹੀ ਵਧੀਆ ਤੋਹਫਾ ਹੈ ਜੀ, ਬਹੁਤ ਵਧੀਆ। ਮੰਡਾਲ ਫੈਬਰਿਕ ਵੀ ਬਹੁਤ ਵਧੀਆ ਹੁੰਦਾ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਸੋਲਾਂ ਸੌ ਪਚਾਨਵੇਂ ਸੂਟ ਦਾ ਰੇਟ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ, ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਕਾਲ ਕਰ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਸਿਰਫ ਗਿਆਰਾਂ ਸੌ ਅਠਤਾਲੀ ਦੀ ਰੇਂਜ ਵਿੱਚ ਤੁਹਾਨੂੰ ਇੰਨਾ ਡਿਜ਼ਾਈਨਰ ਪੀਸ ਦੇ ਰਹੇ ਹਾਂ ਜੀ ਗਿਆਰਾਂ ਸੌ ਅਠਤਾਲੀ 'ਚ। ਜਿੱਦਾਂ ਤੁਹਾਨੂੰ ਪਿੱਕ ਤੇ ਸ਼ੋ ਹੋ ਰਿਹਾ, ਸੂਟ ਦੀ ਲੁੱਕ ਬਣ ਕੇ ਇੱਦਾਂ ਦੀ ਰੈਡੀ ਹੋਣੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਗਿਆਰਾਂ ਗਿਆਰਾਂ ਸੌ ਅਠਤਾਲੀ। ਗਿਆਰਾਂ ਸੌ ਅਠਤਾਲੀ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ। ਸੂਟ ਦੇ ਕਿਆ ਕਹਿਣੇ, ਕਲਰ ਇੰਨਾ ਪਿਆਰਾ ਹੈ ਜੀ। ਕਈ ਮੇਰੀਆਂ ਭੈਣਾਂ ਦੀ ਡਿਮਾਂਡ ਹੁੰਦੀ ਹੈ ਜੀ ਵੀ ਤੁਸੀਂ ਘੱਟ ਰੇਟ ਵਿੱਚ ਸੂਟ ਵੀ ਲੈ ਕੇ ਆਓ, ਕਿਉਂਕਿ ਜਦ ਅਸੀਂ ਕੋਸਟਲੀ ਰੇ ਕਈ ਹੁੰਦੀਆਂ ਕਿ ਭੈਣ ਅਸੀਂ ਇੰਨੇ ਕੋਸਟਲੀ ਨਹੀਂ ਲੈ ਸਕਦੀਆਂ, ਤੁਸੀਂ ਘੱਟ ਰੇਟ ਵਿੱਚ ਲੈ ਕੇ ਆਓ। ਦੇਖੋ ਜੀ, ਸਾਨੂੰ ਹਰ ਕਸਟਮਰ ਦੀ ਮੰਨਣੀ ਪੈਂਦੀ ਆ, ਸਾਡੇ ਲਈ ਹਰੇਕ ਕਸਟਮਰ ਸੇਮ ਹੈ। ਅਗਲਾ ਸੂਟ ਚੈੱਕ ਕਰੋ ਜੀ, ਬਨਾਰਸੀ ਵਿੱਚ ਬਿਲਕੁਲ ਨਿਊ ਲੁੱਕ ਦਾ ਸੂਟ ਆਇਆ ਜੀ। ਕਲਰ ਚੈੱਕ ਕਰੋ ਜੀ, ਕਿੰਨਾ ਪਿਆਰਾ, ਨੀਚੇ ਤੁਹਾਨੂੰ ਬਾਰਡਰ ਮਿਲੂਗਾ ਬਹੁਤ ਜ਼ਿਆਦਾ ਸੋਹਣਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਤਿੰਨ ਹਜ਼ਾਰ ਪਚਾਨਵੇਂ। ਤਿੰਨ ਹਜ਼ਾਰ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਚੈੱਕ ਕਰੀ ਜਾਓ ਜੀ, ਸੂਟ ਦੀ ਲੁੱਕ ਬਹੁਤ ਹੀ ਪਿਆਰੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਤਿੰਨ ਹਜ਼ਾਰ ਪਚਾਨਵੇਂ। ਨਾਲ ਬਨਾਰਸੀ ਢਾਈ ਮੀਟਰ ਦਾ ਦੁਪੱਟਾ ਲਗਾਇਆ ਗਿਆ, ਬਨਾਰਸੀ ਢਾਈ ਮੀਟਰ ਦਾ ਦੁਪੱਟਾ। ਸੂਟ ਦੀ ਲੁੱਕ ਹੈਗੀ ਆ ਜੀ ਬਿਲਕੁਲ ਸਰਦਾਰੀ। ਇਹ ਸੂਟ ਤੁਸੀਂ ਪਾਰਟੀ ਵੇਅਰ ਵੀ ਪਾ ਸਕਦੇ ਆ, ਡੇਲੀ ਵੇਅਰ 'ਚ ਵੀ ਪਾ ਸਕਦੇ ਆ। ਇੱਦਾਂ ਨਹੀਂ ਹੈਗਾ ਵੀ ਜੇ ਤੁਸੀਂ ਸੂਟ ਬਾਏ ਕਰ ਲਿਆ ਤਾਂ ਸਿਰਫ ਤੁਸੀਂ ਪਾਰਟੀ 'ਤੇ ਹੀ ਪਾ ਸਕਦੇ ਆ, ਬਾਅਦ ਵਿੱਚ ਵੀ ਇਹਨੂੰ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ ਤਿੰਨ ਹਜ਼ਾਰ ਪਚਾਨਵੇਂ। ਤਿੰਨ ਹਜ਼ਾਰ ਪਚਾਨਵੇਂ ਰੀਜਨਲ ਬਨਾਰਸੀ ਸੂਟ ਹੈ ਜੀ। ਰੀਜਨਲ ਬਨਾਰਸੀ ਸੂਟ, ਕੋਈ ਕਾਪੀ ਨਹੀਂ ਹੈਗੀ ਜੀ। ਤਿੰਨ ਹਜ਼ਾਰ ਪਚਾਨਵੇਂ ਸੂਟ ਦਾ ਰੇਟ ਹੈ। ਅਗਲੇ ਸੂਟ ਚੈੱਕ ਕਰੋ ਜੀ, ਅਗਲੇ ਸੂਟ ਬਹੁਤ ਹੀ ਪਿਆਰੇ ਔਰਗੈਂਜਾ ਦਾ ਤੁਹਾਨੂੰ ਸੂਟ ਮਿਲੂਗਾ, ਔਰਗੈਂਜਾ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਉਨੱਤੀ ਸੌ ਪਚਾਨਵੇਂ। ਉਨੱਤੀ ਸੌ ਪਚਾਨਵੇਂ ਵਿੱਚ ਤੁਹਾਨੂੰ ਇੰਨਾ ਡਿਜ਼ਾਈਨਰ ਸੂਟ ਰੈਡੀ ਕਰਕੇ ਦਿੱਤਾ। ਸੂਟ ਦੇ ਕਿਆ ਕਹਿਣੇ, ਸੂਟ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ। ਕਲਰ ਇੰਨੇ ਪਿਆਰੇ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ, ਦੁਪੱਟੇ ਨੂੰ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ, ਬਹੁਤ ਸੋਹਣੀ।
ਔਰੇਂਜ ਕਲਰ ਦੇਖੋ ਕਿੰਨਾ ਪਿਆਰਾ ਹੈ। ਕਈ ਵਾਰ ਨਾ ਆਪਾਂ ਨੂੰ ਔਰੇਂਜ ਕਲਰ ਬਹੁਤ ਡੱਲ ਜਿਹਾ ਮਿਲਦਾ। ਇਹ ਕਲਰ ਚੈੱਕ ਕਰੋ ਜੀ, ਕਿੰਨਾ ਸੋਹਣਾ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਉਨੱਤੀ ਸੌ ਪਚਾਨਵੇਂ। ਉਨੱਤੀ ਸੌ ਪਚਾਨਵੇਂ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ। ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰੋ ਜੀ। ਸਿੰਪਲ ਤੇ ਸੋਬਰ ਲੁੱਕ ਹੈ ਜੀ। ਸਾਰੇ ਤੇ ਤੁਹਾਨੂੰ ਹੈਂਡ ਵਰਕ ਮਿਲੂਗਾ। ਹੈਂਡ ਵਰਕ ਬਿਲਕੁਲ ਪਿਓਰ ਧਾਗੇ ਨਾਲ ਕਰਿਆ ਵਾ ਜੀ, ਦਬਕੇ ਦਾ ਧਾਗਾ ਲਗਾਇਆ ਵਾ। ਜਿਹੜਾ ਵੀ ਧਾਗਾ ਲਗਾਇਆ ਵਾ, ਉਹ ਬਿਲਕੁਲ ਵੀ ਬਲੈਕ ਨਹੀਂ ਹੁੰਦਾ। ਜਿਹੜਾ ਤੁਸੀਂ ਸੋਚ ਲੈਂਦੇ ਵੀ ਇੰਨੀ ਘੱਟ ਰੇਟ 'ਚ ਸੂਟ ਮਿਲਦੇ ਆ, ਉਹਨਾਂ ਦਾ ਧਾਗਾ ਇੱਕ ਵਾਸ਼ ਤੋਂ ਬਾਅਦ ਬਲੈਕ ਪੈ ਜਾਂਦਾ ਜੀ। ਅਗਲਾ ਸੂਟ ਚੈੱਕ ਕਰੋ ਜੀ। ਇਹ ਵੀ ਸੂਟ ਤੁਹਾਨੂੰ ਬਹੁਤ ਔਰਗੈਂਜਾ ਦਾ ਸੂਟ ਮਿਲੂਗਾ, ਔਰਗੈਂਜਾ ਦਾ ਹੀ ਦੁਪੱਟਾ ਮਿਲੂਗਾ ਇੱਕੀ ਸੌ ਪਚਾਨਵੇਂ ਦੀ ਰੇਂਜ 'ਚ। ਇੱਕੀ ਸੌ ਪਚਾਨਵੇਂ ਦੀ ਰੇਂਜ ਤੁਹਾਨੂੰ ਇਹ ਵੀ ਸੂਟ ਮਿਲੂਗਾ। ਮਸ਼ੀਨ ਵਰਕ, ਥਰੈਡ ਵਰਕ, ਦੋਨੋਂ ਤਰ੍ਹਾਂ ਦੇ ਵਰਕ ਨਾਲ ਸੂਟ ਨੂੰ ਰੈਡੀ ਕਰਿਆ ਗਿਆ। ਦੁਪੱਟੇ ਤੇ ਕੱਟ ਵਰਕ ਕਰਿਆ ਗਿਆ ਤੇ ਥੋੜਾ ਥੋੜਾ ਵਰਕ ਦਾ ਟੱਚ ਵੀ ਦਿੱਤਾ ਹੋਇਆ ਜੀ। ਬਹੁਤ ਪਿਆਰਾ ਸੂਟ ਹੈ ਜੀ ਔਰਗੈਂਜਾ ਦਾ, ਔਰਗੈਂਜਾ ਦਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਇੱਕੀ ਸੌ ਪਚਾਨਵੇਂ। ਇੱਕੀ ਸੌ ਪਚਾਨਵੇਂ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਸੂਟ ਮਿਲੂਗਾ ਜੀ। ਚੈੱਕ ਕਰੀ ਜਾਓ ਜੀ ਕਲਰ। ਕਈ ਮੇਰੀਆਂ ਭੈਣਾਂ ਨਾ ਲਾਈਟ weight suit ਪਾ ਕੇ ਖੁਸ਼ ਹੈ ਵੀ ਬਹੁਤਾ ਹੈਵੀ ਵਰਕ ਨਾ ਹੋਵੇ, ਬਹੁਤ ਲਾਈਟ weight suit ਹੋਵੇ ਤੇ ਅਸੀਂ ਬਾਅਦ ਚੋਂ ਡੇਲੀ ਵੇਅਰ ਜਿਵੇਂ ਮਾਰਕੀਟ ਜਾਣਾ, ਅਸੀਂ ਉੱਥੇ ਵੀ ਇਹ ਸੂਟ ਵੇਅਰ ਕਰ ਸਕੀਏ। ਦੇਖੋ ਜੀ, ਜਿਹੜੇ ਜ਼ਿਆਦਾ ਹੈਵੀ ਸੂਟ ਹੈ, ਲੁੱਕ ਉਹਨਾਂ ਦੀ ਵੀ ਬਹੁਤ ਪਿਆਰੀ, ਵਿਆਹਾਂ ਵਿੱਚ ਪਾਏ ਵੇ ਉਹੀ ਵਧੀਆ ਲੱਗਦੇ ਆ ਜ਼ਿਆਦਾ। ਆਪਣੀ ਆਪਣੀ ਚੁਆਇਸ ਹੈ। ਕਈ ਮੇਰੀਆਂ ਭੈਣਾਂ ਲਾਈਟ weight ਦੇ ਪਾ ਕੇ ਖੁਸ਼ ਆ, ਅਸੀਂ ਉਹਨਾਂ ਲਈ ਵੀ ਕੁਛ ਨਾ ਕੁਛ ਹਮੇਸ਼ਾ ਰੈਡੀ ਕਰਦੇ ਰਹਿੰਦੇ ਹਾਂ ਜੀ। ਅਗਲਾ ਸੂਟ ਚੈੱਕ ਕਰੋ ਜੀ, ਵੈਲਵਟ ਦਾ, ਵੈਲਵਟ ਦਾ ਸੂਟ ਹੈ ਜੀ। ਸਟਾਲ ਤੇ ਪੂਰਾ ਜਾਲ ਬਣਿਆ ਹੋਇਆ ਜੀ। ਵੈਲਵਟ ਦਾ ਹੀ ਟੌਪ ਮਿਲੂਗਾ, ਵੈਲਵਟ ਦੀ ਉਹ ਬਾਟਮ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸਤਾਰਾਂ ਸੌ ਪੰਜਾਹ। ਸਤਾਰਾਂ ਸੌ ਪੰਜਾਹ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਵੈਲਵਟ ਦਾ। ਪੂਰਾ ਵੈਲਵਟ ਦਾ ਸੂਟ ਹੈ ਜੀ। ਵੈਲਵਟ ਦੀ ਉਹ ਸ਼ਰਟ ਹੈ, ਵੈਲਵਟ ਦੀ ਉਹ ਬਾਟਮ ਹੈ ਤੇ ਵੈਲਵਟ ਦੀ ਹੀ ਵੈਲਵਟ ਦਾ ਹੀ ਜਾਲ ਬਣਿਆ ਵਾ। ਬਹੁਤ ਸੋਹਣਾ, ਬਹੁਤ ਹੀ ਪਿਆਰਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਸਤਾਰਾਂ ਸੌ ਪੰਜਾਹ। ਸਤਾਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸੂਟ ਆਰਡਰ ਕਰੋ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਕੋਈ ਮੇਰੀ ਭੈਣ ਨੂੰ ਕੁਝ ਸੂਟ ਬਾਰੇ ਜਾਣਕਾਰੀ ਲੈਣੀ ਹੈ ਜਾਂ ਕੋਈ ਕੰਫਿਊਜ਼ਨ ਹੈ ਤਾਂ ਤੁਸੀਂ ਮੈਨੂੰ ਕਾਲ ਕਰ ਸਕਦੇ ਆ, ਆਪਣਾ ਮੈਸੇਜ ਛੱਡ ਸਕਦੇ ਆ ਜੀ। ਅਸੀਂ ਜਦੋਂ ਵੀ ਸਾਡੇ ਕੋਲ ਟਾਈਮ ਹੋਇਆ, ਅਸੀਂ ਤੁਹਾਡਾ ਰਿਪਲਾਈ ਕਰੂੰਗੇ। ਕਾਲ ਵੀ ਦੇਖ ਕੇ ਅਸੀਂ ਬੈਕ ਕਾਲ ਜ਼ਰੂਰ ਕਰਦੇ ਹਾਂ ਜੀ। ਇੱਦਾਂ ਦੀ ਗੱਲ ਨਹੀਂ, ਕਈ ਵਾਰ ਆਪਾਂ ਬਿਜੀ ਹੁੰਦੇ ਹਾਂ ਜੀ, ਕਈ ਵਾਰ ਆਪਣੇ ਘਰਾਂ ਦੇ ਕੰਮ ਹੁੰਦੇ ਆ ਜੀ, ਬੁਟੀਕ ਦੇ ਕੰਮ ਹੁੰਦੇ ਆ, ਮੈਂ ਬਿਜ਼ੀ ਹੁੰਦੀ ਹਾਂ, ਪਰ ਮੈਂ ਤੁਹਾਨੂੰ ਕਾਲ ਜ਼ਰੂਰ ਕਰੂੰਗੀ ਜੀ। ਤੁਸੀਂ ਮੈਨੂੰ ਸੂਟ ਬਾਰੇ ਪੁੱਛ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਆ ਜੀ। ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਤੁਹਾਨੂੰ ਸੂਟ ਮਿਲੂਗਾ ਜੀ, ਬਹੁਤ ਸੋਹਣਾ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਆ। ਡਿਜ਼ਾਈਨਰ ਸੂਟ ਰੈਡੀ ਕਰਿਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਪੰਦਰਾਂ ਸੌ ਰੁਪਈਆ। ਪੰਦਰਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰਾ ਕਲਰ ਹੈ, ਮਸ਼ੀਨ ਵਰਕ ਹੋਇਆ ਵਾ, ਧਾਗੇ ਦਾ ਵਰਕ ਹੋਇਆ ਵਾ ਜੀ।
ਚੈੱਕ ਕਰੋ ਜੀ, ਕਿੰਨਾ ਸੋਹਣਾ ਸੂਟ ਹੈ ਜੀ। ਕਲਰ ਚੈੱਕ ਕਰੋ ਕਿੰਨੇ ਪਿਆਰੇ ਆ, ਬਿਲਕੁਲ ਸਰਦਾਰੀ ਕਲਰ ਜੀ। ਟੈਬੀ ਸਿਲਕ ਦਾ ਇਹ ਸੂਟ ਹੈ ਜੀ, ਟੈਬੀ ਸਿਲਕ ਦਾ ਬਹੁਤ ਸੋਹਣਾ ਸੂਟ ਹੈ ਜੀ। ਟੈਬੀ ਸਿਲਕ ਸਿਲਕ ਨਾਲੋਂ ਵੀ ਵਧੀਆ ਕੁਆਲਿਟੀ ਦੀ ਹੁੰਦੀ ਆ। ਬਹੁਤ ਸੋਹਣਾ ਲਾਈਟ ਸੂਟ ਵੀ ਆ, ਡਾਰਕ ਸੂਟ ਵੀ ਆ। ਜਿੱਦਾਂ ਦਾ ਤੁਹਾਡਾ ਮਨ ਹੋਵੇ ਉੱਦਾਂ ਦਾ ਤੁਸੀਂ ਸਾਤੋਂ ਸੂਟ ਬਾਏ ਕਰ ਸਕਦੇ ਆ ਜੀ। ਬਹੁਤ ਪਿਆਰੇ ਪਿਆਰੇ ਸੂਟ ਹੈ ਜੀ। ਕਿਸੇ ਮੇਰੀ ਭੈਣ ਨੂੰ ਇੱਦਾਂ ਦੇ ਸੂਟਾਂ ਦੀ ਦੋ ਜਾਂ ਤਿੰਨ ਦੀ ਜਾਂ ਕਿਸੇ ਨੂੰ ਦੇਣੇ ਲੈਣੇ ਦੀ ਨੀਡ ਹੋਵੇ ਤਾਂ ਤੁਸੀਂ ਸਾਡੇ ਨਾਲ ਗੱਲ ਕਰਕੇ ਅਸੀਂ ਤੁਹਾਨੂੰ ਥੋੜ੍ਹਾ ਬਹੁਤਾ ਹੋਰ ਵੀ ਜ਼ਰੂਰ ਲੈਸ ਕਰੂੰਗੇ ਜਿੰਨਾ ਅਸੀਂ ਕਰ ਸਕਦੇ ਹਾਂ ਜੀ। ਤੁਹਾਡੀ ਸ਼ਿਪਿੰਗ ਫਰੀ ਕਰ ਦਈਏ, ਚਾਹੇ ਤੁਹਾਨੂੰ ਅਸੀਂ ਥੋੜ੍ਹਾ ਲੈਸ ਕਰ ਦਈਏ, ਉਹ ਸਾਡਾ ਦੇਖੋ ਜੀ, ਜਦ ਤੁਸੀਂ ਸਾਡੇ ਨਾਲ ਗੱਲ ਕਰੋਗੇ ਵੀ ਅਸੀਂ ਇਹ ਸੂਟ ਚਾਰ ਇਕੱਠੇ ਕਰਨੇ ਆ, ਤਾਂ ਮੈਂ ਜ਼ਰੂਰ ਜੀ ਤੁਹਾਨੂੰ ਉਹ ਸੂਟ ਦਾ ਕੁਛ ਨਾ ਕੁਛ ਲੈਸ ਕਰੂੰਗੀ। ਤੁਸੀਂ ਚਾਰ ਜਾਂ ਪੰਜ ਸੂਟ ਸਾਡੇ ਤੋਂ ਇਕੱਠੇ ਬਾਏ ਕਰਦੇ ਆ ਤਾਂ ਅਸੀਂ ਤੁਹਾਡਾ ਜ਼ਰੂਰ ਮਾਣ ਤਾਣ ਕਰੂੰਗੇ ਜੀ, ਜ਼ਰੂਰ ਤੁਹਾਨੂੰ ਲੈਸ ਕਰਕੇ ਦਊਂਗੇ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਪਾਰਟੀ ਵੇਅਰ ਸੂਟ ਹੈ ਜੀ। ਇਹ ਦੇਣ ਲੈਣ ਨੂੰ ਆਪਾਂ ਘਰ ਵੇਅਰ ਕਰ ਸਕਦੇ ਹਾਂ, ਜਿੱਦਾਂ ਵੀ ਤੁਹਾਡਾ ਮਨ ਹੋਵੇ ਤੁਸੀਂ ਇੱਦਾਂ ਦੇ ਸੂਟ ਸਾਡੇ ਤੋਂ ਬਾਏ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਇੱਕ ਵਾਰ ਜ਼ਰੂਰ ਤੁਸੀਂ ਸਾਡੇ ਤੋਂ ਕੱਪੜਾ ਬਾਏ ਕਰਕੇ ਦੇਖੋ, ਤੁਹਾਨੂੰ ਆਪਣੇ ਆਪ ਕੱਪੜੇ ਦੀ ਕੁਆਲਿਟੀ ਆ ਰੇਟ ਦਾ ਫਰਕ ਪਤਾ ਲੱਗ ਜਾਣਾ ਜੀ। ਬਹੁਤ ਵਾਰੀ ਜੀ ਮੈਂ ਖੁਦ ਮਾਰਕੀਟ 'ਚ ਜਾ ਕੇ ਪਤਾ ਕਰਦੀ ਹਾਂ ਕਿ ਇਹ ਸੂਟ ਦਾ ਪ੍ਰਾਈਜ਼ ਕੀ ਆ। ਬਹੁਤ ਜ਼ਿਆਦਾ ਪ੍ਰਾਈਜ਼ 'ਚ ਸੂਟ ਮਿਲਦੇ ਆ ਜੀ। ਆਪਾਂ ਜਾਂਦੇ ਹਾਂ ਬਾਜ਼ਾਰ ਤੋਂ ਲੈ ਆਉਂਦੇ ਹਾਂ, ਆਪਾਂ ਨੂੰ ਮਤਲਬ ਕਿ ਨਹੀਂ ਕਈ ਵਾਰ ਹੁੰਦਾ ਕਿ ਆਪਾਂ ਮੈਨੂੰ ਵੀ ਨਹੀਂ ਕਈ ਵਾਰ ਜੀ ਚੀਜ਼ ਦਾ ਪਤਾ ਹੁੰਦਾ ਕਿ ਇਹ ਚੀਜ਼ ਕਿੰਨੇ ਕੁ ਦੀ ਆ ਬਾਜ਼ਾਰ ਵਿੱਚ, ਪਰ ਜਦ ਅਸੀਂ ਆਪਣੇ ਰੇਟ ਨਾਲ ਉਹਨਾਂ ਦੀ ਤੁਲਨਾ ਕਰਦੇ ਹਾਂ, ਜ਼ਮੀਨ ਅਸਮਾਨ ਦਾ ਫਰਕ ਹੈ ਜੀ, ਅੱਧਾ ਅੱਧਾ ਰੇਟ ਦਾ ਫਰਕ ਹੁੰਦਾ। ਇਸ ਕਰਕੇ ਮੇਰੀਆਂ ਭੈਣਾਂ ਟਰਸਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ ਅਤੇ ਜਿਵੇਂ ਤੁਹਾਨੂੰ ਲੱਗਦਾ ਆਪਣੇ ਕਮੈਂਟ ਜ਼ਰੂਰ ਕਰਿਆ ਕਰੋ, ਜਿੱਦਾਂ ਦੀ ਤੁਹਾਡੀ ਚੋਇਸ ਹੈ। ਜੇ ਤੁਸੀਂ ਸਾਤੋਂ hand work, machine work, thread work ਵੀ ਕਰਵਾਉਣਾ ਚਾਹੁੰਦੇ ਆ, ਸੂਟ ਸਟਿਚ ਕਰਕੇ ਵੀ ਮੰਗਵਾਉਣਾ ਚਾਹੁੰਦੇ ਆ, ਤਾਂ ਵੀ ਅਸੀਂ ਤੁਹਾਨੂੰ ਸੂਟ ਸਟਿਚ ਕਰਕੇ ਭੇਜ ਦੂੰਗੇ ਜੀ। ਤੁਸੀਂ ਆਪਣਾ ਸੂਟ ਪਸੰਦ ਕਰਕੇ ਆਪਣਾ ਨਾਪ ਸੈਂਡ ਕਰਨਾ ਜੀ, ਸੂਟ ਸਟਿਚ ਕਰਕੇ ਤੁਹਾਡੇ ਘਰ ਤੱਕ ਜਾਊਗਾ ਜੀ। ਕਿਤੇ ਵੀ ਤੁਸੀਂ ਬੈਠੇ ਆ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਤੁਸੀਂ ਇੱਕ ਵਾਰੀ ਜ਼ਰੂਰ ਸਾਡੇ 'ਤੇ ਟਰਸਟ ਕਰਕੇ ਦੇਖੋ, ਤੁਹਾਨੂੰ ਆਪਣੇ ਆਪ ਸਾਡੇ ਕੰਮ ਦਾ ਪਤਾ ਲੱਗ ਜਾਣਾ ਵੀ ਕਿੱਦਾਂ ਦਾ ਕੰਮ ਹੈ ਜੀ। Thank you so much video ਨੂੰ ਇੰਨਾ ਪਿਆਰ ਦੇਣ ਲਈ। ਇੱਦਾਂ ਹੀ ਮੇਰੀ ਵੀਡੀਓ ਨੂੰ ਪਿਆਰ ਕਰਦੇ ਰਹੋ। Thank you, ਧੰਨਵਾਦ।